ਸਤਿ ਸ਼੍ਰੀ ਅਕਾਲ। ਇਹ ਰਿਪੋਰਟ ਕਾਰਡ ਵਿੱਚ ਭਾਸ਼ਾਈ ਵਿਕਾਸ ਦੀ ਗਤੀਵਿਧੀ ਹੈ, ਜਿਸ ਵਿੱਚ ਬੱਚਿਆਂ ਤੋਂ ਕਿਤਾਬ ਨੂੰ ਸਹੀ ਢੰਗ ਨਾਲ ਫੜਨਾ, ਕਹਾਣੀ ਦਾ ਸਿਰਲੇਖ ਪਹਿਚਾਨਣਾ ਅਤੇ ਕਹਾਣੀ ਦੀ ਸ਼ੁਰੂਆਤ ਸੰਬੰਧੀ ਪ੍ਰਸ਼ਨ ਪੁੱਛਦੇ ਹਾਂ। ਇਹ ਭਾਸ਼ਾਈ ਵਿਕਾਸ ਵਿੱਚ ਸਟੇਜ 1 ਦੀ ਗਤੀਵਿਧੀ ਹੈ, ਕਿਤਾਬ ਨੂੰ ਸਹੀ ਢੰਗ ਨਾਲ ਫੜਨਾ। ਆਓ ਅਸੀਂ ਵੇਖਦੇ ਹਾਂ ਇਸ ਗਤੀਵਿਧੀ ਨੂੰ ਕਿਵੇਂ ਕਰਵਾਉਣਾ ਹੈ। ਸਾਨੂੰ ਚਾਹੀਦੀ ਹੈ ਕੋਈ ਵੀ ਕਹਾਣੀ ਕਿਤਾਬ। ਕਿਤਾਬ ਨੂੰ ਬੱਚੇ ਦੇ ਸਾਹਮਣੇ ਰੱਖੋ। ਬੱਚੇ, ਇਹ ਕਿਤਾਬ ਫੜੋ ਅਤੇ ਮੈਨੂੰ ਦੱਸੋ ਇਹ ਕਿਤਾਬ ਕਿੱਥੋਂ ਖੋਲ੍ਹਣੀ ਹੈ। ਜੇਕਰ ਬੱਚਾ ਕਿਤਾਬ ਦਾ ਕਵਰ ਪੇਜ ਉੱਪਰ ਰੱਖੇ ਅਤੇ ਨਾਲ ਹੀ ਕਿਤਾਬ ਉਸ ਵੱਲ ਹੋਵੇ ਤਾਂ ਕੋਡ 1 ਦਿਓ।